ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਬੜੇ ਚਿਰਾਂ ਬਾਅਦ ਅੱਜ ਲੱਗੇ ਆ ਬਲੌਗ ਬਣਾਉਣ। ਬਲੌਗ ਵਧੀਆ ਹੋਊਗਾ, ਘੈਂਟ ਹੋਊਗਾ। ਸੋ ਪਿੱਛੇ ਤੁਸੀਂ ਸਾਡੇ ਘਰ ਦਾ ਬੈਕ ਯਾਰਡ ਦੇਖ ਰਹੇ ਹੋ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸਬਜ਼ੀਆਂ ਜਿਹੜੀ ਜਿਹੜੀਆਂ ਆਪਾਂ ਨੇ ਲਾਈਆਂ ਹੋਈਆਂ। ਲਓ ਜੀ, ਆਹ ਦੇਖੋ ਮਿਰਚਾਂ ਬੜੀਆਂ ਸੋਹਣੀਆਂ ਹੋਈਆਂ, ਮਿਰਚਾਂ ਮੁਰਚਾਂ ਲਾਤੀਆਂ, ਟਮਾਟਰ ਵਧੀਆ ਹੋ ਗਏ। ਤੇ ਇੱਧਰ ਕੱਦੂ ਦੀ ਇੱਕ ਬੇਲ ਵਿਚਾਰੀ ਬਚੀ ਹੋਈ ਆ। ਬੜਾ ਔਖਾ ਉਰੇ ਆ, ਸਮਾਨ ਸਮੂਨ ਵਧੀਆ ਹੋ ਜਵੇ ਜੇ, ਕੰਮ ਕਾਫੀ ਔਖਾ ਇਹ। ਸੋ ਇਹ ਦੁਬਾਰਾ ਬੀਜਤਾ ਇੱਧਰ। ਆ ਮਿਰਚਾਂ ਕਾਫੀ ਲਾਈਆਂ, ਦੇਖੋ ਹੁੰਦੀਆਂ ਕਿ ਨਹੀਂ ਹੁੰਦੀਆਂ, ਕਿਉਂਕਿ ਉਰੇ ਮੌਸਮ ਦਾ ਬਹੁਤ ਫਰਕ ਆ। ਲੈ ਆਪਾਂ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਚੱਲੇ ਆ। ਇੱਕ ਹੋਰ ਛੋਟੀ ਜਿਹੀ ਖੁਸ਼ੀ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ। ਸੋ ਵੀਰ ਜੀ ਵੀ ਆ ਗਿਆ ਮੈਨੂੰ ਲੱਗਦਾ ਵੀ ਗੁਰਦੁਆਰੇ ਸਾਹਿਬ ਲਈ ਹੋਇਆ ਹੋਇਆ ਰੈਡੀ। ਵੀਰ ਜੀ ਬਾਏ ਕਰੋ, ਹਾਏ ਕਰੋ ਸਾਰਿਆਂ ਨੂੰ। ਹਾਂਜੀ, ਹਾਏ ਹਾਏ। ਸੋ ਨਵੀਂ ਖੁਸ਼ੀ ਇਹ ਹੈ ਜੀ ਕਿ ਆਪਾਂ ਨੇ ਆਹ ਲੈ ਲਈ ਗੱਡੀ ਨਵੀਂ ਹੋਰ ਇੱਕ, ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਅੱਗੇ ਦਿਖਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ, ਕਰਾਉਂਦੇ ਆ ਦਰਸ਼ਨ। ਚਲੋ ਜੀ, ਆਜੋ ਚੱਲੀਏ ਜੀ। ਅੱਜ ਨਾਪਰੀ ਨਾਲ ਪਾਈ ਹੋਈ ਹੈ ਫਰਾਕ ਦੇ ਨਾਲ ਲਾਲ ਚੁੰਨੀ, ਠੀਕ ਹੈ ਜੀ। ਸੋ ਇੱਕ ਬੇਬੀ ਸਾਡੇ ਕੋਲ ਹੋਰ ਆਉਣੇ ਵਾਲਾ, ਉਹਦੀਆਂ ਵੀ ਅੱਗੇ ਖੁਸ਼ੀਆਂ ਸਾਂਝੀਆਂ ਕਰਾਂਗੇ ਸਾਰਿਆਂ ਨਾਲ। ਚਲੋ ਜੀ ਚੱਲੀਏ।
ਸੀਟ ਚੱਕ ਲਿਓ ਜੋ। ਇਹ ਸਭ ਤੋਂ ਜ਼ਰੂਰੀ ਕੰਮ ਹੈ।
ਆਪਣੀ ਸੀਟ ਹੋਵੇ ਨਾ ਹੋਵੇ, ਇਹਨਾਂ ਦੀ ਸੀਟ ਜ਼ਰੂਰ ਚਾਹੀਦੀ ਆ। ਉਹ ਦੂਜੀ ਸਾਈਡ ਨਹੀਂ ਲੱਗਿਆ ਫਸਟ ਟਾਈਮ ਗੱਡੀ 'ਚ ਬੈਠਣ ਇਸ 'ਚ। ਹਾਂਜੀ ਵੀਰ ਜੀ, ਤੁਸੀਂ ਕਿਆ ਦੇਖਦੇ ਆ ਹੈ?
ਉਹਦਾ ਧਿਆਨ ਇੱਧਰ ਹੀ ਹੈ।
ਹਾਂਜੀ ਚਲੋ ਜੀ, ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਹੁਣ ਗੁਰਦੁਆਰਾ ਸਾਹਿਬ ਟਾਕਾਨੀਨੀ, ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਟਾਕਾਨੀਨੀ। ਸੋ ਵਧੀਆ, ਅੱਜ ਸੰਡੇ ਕਰਕੇ ਇਕੱਠ ਵਧੀਆ ਹੁੰਦਾ। ਲੋ ਜੀ, ਭੀੜ ਕਾਫੀ ਹੈ। ਦੇਖੋ ਪਾਰਕਿੰਗ ਕਿੱਥੇ ਮਿਲਦੀ ਹੈ, ਪਰਲੀ ਸਾਈਡ ਮਿਲੂਗੀ ਹੈ ਨਾ ਜੀ ਪਾਰਕਿੰਗ ਆਪਾਂ ਨੂੰ। ਮੈਂ ਤੇ ਵੀਰ ਜੀ ਹੁਣ ਚਾਹ ਪਕੌੜੇ ਦਾ ਲੰਗਰ ਛਕ ਕੇ ਹੋ ਗਏ ਫ੍ਰੀ। ਵੀਰ ਜੀ ਦੀ ਮੰਮੀ ਤੇ ਨਾਨੀ ਦੋਨੇ ਜਣੇ ਹਲੇ ਛਕ ਰਹੇ ਆ ਚਾਹ, ਹੈ ਨਾ ਵੀਰ ਜੀ? ਹਾਂਜੀ, ਦੱਸੋ ਤੁਸੀਂ ਵੀ ਬੋਲੋ। ਕਦੇ ਉਹ ਉਹ ਇੱਧਰ ਇੱਧਰ। ਲਓ ਜੀ, ਆਪਾਂ ਪਹੁੰਚ ਗਏ ਬੋਟੈਨਿਕ ਗਾਰਡਨ। ਅੱਜ ਡੈਡੀ ਉਹਨਾਂ ਨਾਲ ਦੇਖਣ, ਸਾਰੇ ਜਣੇ ਘਰੇ ਸੀਗੇ ਤੇ ਸੋਚਿਆ ਗੁਰੂ ਘਰ ਤੋਂ ਬਾਅਦ ਚੱਲਦੇ ਆਂ ਬੋਟੈਨਿਕ ਗਾਰਡਨ। ਤੇ ਡੂੜੀ ਸਾਡੀ ਸੌਂ ਗਈ, ਠੀਕ ਹੈ ਜੀ। ਤੇ ਹੁਣ ਆਪਾਂ ਦਿਖਾਉਂਦੇ ਡੈਡੀ ਨੂੰ ਬੋਟੈਨਿਕ ਗਾਰਡਨ। ਅੱਜ ਪਹਿਲੀ ਵਾਰ ਆਏ ਆਂ, ਘਰ ਦੇ ਜਮਾਂ ਕੋਲ ਆ, ਪਰ ਆਏ ਇੱਕ ਵਾਰ ਨਹੀਂ ਮੇਰਾ। ਚਲੋ ਜੀ, ਅੱਜ ਘੁੰਮਦੇ ਆ ਬੋਟੈਨਿਕ ਗਾਰਡਨ। ਵੀਰ ਜੀ ਦਾ ਕਰਤਾ ਧੁੱਪ ਤੇ ਵੀ ਇਲਾਜ ਪੂਰਾ। ਚਲੋ ਜੀ, ਚਲੋ ਜੀ, ਮੋੜੋ ਗੱਡੀ।
ਨਾ ਗੱਡੀ 'ਚ ਪਈ ਸੀਗੀ ਪਾਣੀ ਵਾਲੀ ਬੋਤਲ ਤਾਂ ਜੀ। ਚਲੋ ਜੀ, ਕਰ ਗਏ ਐਂਟਰੀ, ਆ ਜਾਓ। ਖਾਣੇ ਪੀਣੇ ਦਾ ਵੀ ਬਹੁਤ ਸੋਹਣਾ ਮਾਹੌਲ ਹੈ ਇੱਥੇ। ਤੇ ਅੱਜ ਮਿਊਜ਼ਿਕ ਵਾਲੇ ਵੀ ਲੱਗੇ ਹੋਏ ਆ, ਵੀਕਐਂਡ ਆ ਨਾ। ਲਓ ਜੀ, ਲਓ ਜੀ। ਓਹੋ, ਬੱਚਿਆਂ ਦੀ ਟ੍ਰੇਨ ਦੀ ਵੀ ਲਾਈ ਵੀ ਅੱਜ ਇਹਨਾਂ ਨੇ। ਆਪਾਂ ਕਾਫੀ ਦੇਰ ਬਾਅਦ ਆਏ ਹਾਂ ਨਾ ਉਰੇ।
ਜਿੰਨੀ ਨੇੜੇ ਚੀਜ਼ ਹੁੰਦੀ ਘਰ ਦੇ, ਉਹ ਘੱਟ ਦੇਖਣ ਆਉਂਦੇ ਆ, ਹਨਾ?
ਹੈਂ?
ਮੈਂ ਕਿਹਾ ਜਿੰਨੀ ਘਰ ਦੇ ਨੇੜੇ ਚੀਜ਼ ਹੁੰਦੀ ਕੋਈ ਵੀ, ਤੇ ਆਪਾਂ ਘੱਟ ਆਉਂਦੇ, ਦੂਰ ਜਾ ਚਲੇ ਜਾਂਦੇ।
ਹਾਂ, ਉਹੀ ਆ ਨਾ, ਘਰ ਦੀ ਮੁਰਗੀ ਦਾਲ ਬਰਾਬਰ ਹੁੰਦੀ ਆ, ਉਹ ਗੱਲ ਹੈ।
ਇੰਜੋਏ ਕਰ ਰਹੇ, ਵਧੀਆ ਮੌਸਮ ਹੈ।
ਮੌਸਮ ਵਧੀਆ
ਟ੍ਰੇਨ ਰਾਈਡ ਬੋਰਡ ਹੇਅਰ ਕਿੱਥੇ ਤੱਕ ਜਾਊਗੀ? ਫ੍ਰੀ ਹੈ ਇਹ ਬੱਚਿਆਂ ਲਈ?
ਹੈ।
ਅੰਡਰ ਫ੍ਰੀ, ਗੋਦੀ 'ਚ ਬਹਿ ਕੇ ਜਾ ਸਕਦੇ, ਫ੍ਰੀ।
ਜਾਣਾ ਤੁਸੀਂ?
ਵੈਸੇ ਚਿਲਡਰਨ, ਅਡਲਟ ਲਈ
ਜਾਣਾ ਤੁਸੀਂ ਜਾਇਓ। ਸੁੱਤਾ ਤਾਂ ਪਿਆ ਵੀਰ ਜੀ ਆਪਣਾ।
ਠੀਕ ਹੈ।
ਇੰਨਾ ਸੋਹਣਾ ਬਣਾਤਾ ਹੈ, ਪਿਛਲੀ ਵਾਰ ਜਦੋਂ ਅਸੀਂ ਆਏ ਸੀਗੇ ਉਦੋਂ ਬਣਦਾ ਸੀ। ਬੜਾ ਵਧੀਆ, ਦੇਖੋ ਐਨ ਪੂਰਾ ਫੋਟੋਗ੍ਰਾਫੀ ਨੂੰ ਬਹੁਤ ਸੋਹਣਾ ਬਣ ਗਿਆ ਆ। ਨਾਈਸ, ਲਾਗੇ ਫੁੱਲ ਜੇ ਬਹੁਤ ਸੋਹਣੇ। ਆਹ ਦੇਖੋ, ਵੀਰ ਜੀ ਵੀ ਝਾੜੀ ਲਾਂਦਾ ਆ ਰਿਹਾ ਡੈਡੀ ਉਹਨਾਂ ਨਾਲ ਪੂਰਾ। ਸੋ ਆ ਜਾਓ। ਨਾ ਪੁੱਤ, ਡੌਗੀ ਹੈ ਨਾ, ਛੇੜਦਾ ਨਹੀਂ। ਰਿਹਾ ਡੈਡੀ ਉਹਨਾਂ ਨਾਲ ਫੁੱਲ ਨਜ਼ਾਰੇ। ਆ ਦੇਖੋ, ਲਓ ਜੀ, ਉਹ ਟ੍ਰੇਨ ਘੁੰਮਣੇ ਵਾਲੀ ਜਾ ਰਹੀ ਹੈ ਨਾ। ਆਪਣੇ ਘੁਮਾ ਦੇਣਾ ਸੀਗਾ ਵਿੱਚ ਇਹਨੂੰ। ਵੀਰ ਜੀ, ਉਹ ਕਿਆ ਆ ਗਿਆ ਤਾਂ ਪੀ ਪੀ ਆ ਗਈ ਜੀ। ਬਾਏ ਬਾਏ ਕਰ ਦੋ। ਹਾਂ, ਬਾਏ ਬਾਏ ਕਰਤੀ ਵੀਰ ਜੀ ਨੇ। ਬਾਈ, ਟ੍ਰੇਨ ਆ ਗਈ। ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ ਵੀਰ ਜੀ, ਬਾਏ ਬਾਏ। ਬਾਏ ਬਾਏ ਕਰ ਦੋ, ਕਰ ਦੋ ਬਾਏ ਬਾਏ, ਬਾਏ ਬਾਏ ਕਰ ਦੋ। Bye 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 bye. ਹੁਣ ਤਾਂ ਲੰਘ ਗਈ ਗਧੇ।
ਯਾਰ ਸਾਡਾ ਜੀ ਕਰੋ
ਬਾਏ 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 ਵੀਰ ਜੀ, ਕਰ ਦੋ ਬਾਏ।
ਡੌਗੀ ਆ ਗਿਆ, ਡੌਗੀ ਡੌਗੀ ਡੌਗੀ।
ਇੱਧਰ ਨਾਪਰੀ ਤੇ ਮੰਮੀ ਪਤਾ ਨਹੀਂ ਕੀ ਲੱਭਦੇ ਫਿਰੀ ਜਾਂਦੇ ਗਾਰਡਨ 'ਚ।
ਚਲੋ ਵੀਰ ਜੀ, ਆ ਜਾਓ, ਆ ਜਾਓ, ਇੱਧਰ ਆ ਜਾਓ ਬੱਚਿਆਂ ਵਾਲੇ ਗਾਰਡਨ 'ਚ। ਜੀ ਚਲਾ ਲਓ ਘੋੜੇ ਨੂੰ।
ਫੜ ਲਓ।
ਡਿੱਗ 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 ਘੋੜਾ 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 ਘੋੜਾ। ਚਿੜੀ ਆ ਪੁੱਤ ਇਹ ਪਰ। ਹਾਂ, ਇਹ ਸੋਹਣਾ ਪਾਰਟ ਆਪਾਂ ਨੂੰ ਆਹ ਲੱਗਿਆ, ਦਾ ਪੋਟਰ ਚਿਲਡਰਨ ਗਾਰਡਨ। ਬਹੁਤ ਸੋਹਣਾ ਸੀਗਾ, ਛਾਵਾਂ ਸੀਗੀ ਨਾਲੇ ਪ੍ਰੋਪਰ ਐਨ, ਤੇ ਘੁੰਮਣੇ ਨੂੰ ਬਹੁਤ ਸੋਹਣਾ ਸੀਗਾ, ਹਨਾ ਨਾਪਰੀ? ਸਭ ਤੋਂ ਵਧੀਆ ਪਾਰਟ ਲੱਗਿਆ। ਸੋ ਆਜੋ ਜੀ, ਚੱਲਦੇ ਹਾਂ ਆਪਾਂ ਦੁਬਾਰਾ ਹੁਣ ਘਰ ਵੱਲ ਨੂੰ। ਬਹੁਤ ਸੋਹਣਾ ਗਾਰਡਨ ਹੈ। ਹਾਲੇ ਅਸੀਂ ਸਾਰਾ ਘੁੰਮਿਆ ਨਹੀਂ ਕਿਉਂਕਿ ਨਾਪ੍ਰੀਤ ਨੂੰ ਵੀ ਫਿਰ ਤੁਰਨਾ ਥੋੜਾ ਜਿਹਾ ਔਖਾ ਹੁੰਦਾ, ਪਲੱਸ ਵੀਰ ਜੀ ਵੀ ਫਿਰ ਧੁੱਪ 'ਚ ਔਖਾ ਹੋ ਜਾਂਦਾ। ਉਹ ਦੇਖੋ। ਹਾਂ ਜੀ, ਚਿੜੀਆਂ ਦਿਖਾਓ ਜੀ ਫਿਰ, ਫਟਾਫਟ ਹੋ ਜਾਓ, ਇਹਨੇ ਵਿੱਚ ਨਾ ਛਾਲ ਮਾਰ ਦੇਵੇ। ਉਧਰ ਨਾਪ੍ਰੀਤ ਨੇ ਬੁਲਬੁਲੇ ਲਾ ਲਏ ਪਏ। ਵੀਰ ਜੀ ਨੂੰ ਤਾਂ ਇੰਨਾ ਇੰਜੋਏ ਕਰਦੀ ਨਹੀਂ ਜਿੰਨਾ ਨਾਪ੍ਰੀਤ ਕਰਨ ਲੱਗੀ ਹੋਈ ਆ ਬੁਲਬੁਲੇ। ਹਾਂ, ਫਾਲੋ ਫਾਲੋ ਫਾਲੋ, ਅੱਗੇ ਨੂੰ ਪਾਣੀ ਚ ਗੇਰਦੀ ਹੈ। ਫਾਲੋ ਫਾਲੋ, ਪਾਣੀ ਆ ਨਹੀਂ, ਉਹ ਚਿੜੀਆਂ ਫੜ, ਪਾਣੀ ਚ ਨੂੰ ਕੀ ਨਾ ਚੱਲੇ। ਮੁੱਗੀ ਫੜ ਲਓ, ਮਾਮੀ ਚੱਕ ਲਓ।
ਹੂੰ।
ਲੈ ਲੈ, ਬਸ।
Oi, you put your hair down. ਜੋਧਵੀਰ ਉਹਦੇ, ਜੋਧਵੀਰ ਉਹਦੇ, ਉਹਦੇ।
ਕੁਛ ਖਾਣੇ ਨੂੰ ਨਹੀਂ ਹੈਗਾ ਆਪਣੇ ਕੋਲ। ਬਾਏ ਬਾਏ ਕਰ ਦੋ ਚਿੜੀਆਂ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਬੋਟੈਨਿਕ ਗਾਰਡਨ ਲਏ ਆਪਾਂ ਘੁੰਮ ਸਾਰੇ ਜਣੇ। ਗਰਮੀ ਹੋ ਗਈ ਹੁਣ ਥੋੜੀ ਜ਼ਿਆਦਾ ਤੇ ਹੁਣ ਕਰਨ ਲੱਗੇ ਆਪਾਂ ਐਗਜ਼ਿਟ। ਸੋਹਣਾ ਬਹੁਤ ਆ। ਆ ਦੇ ਕੀ ਪੰਗੇ ਲੈ ਰਿਹਾ ਸੀਗਾ ਹੈ ਹੀ, ਕਿੱਥੇ ਛਾਲ ਮਾਰਦਾ ਜੀ। ਚਲੋ ਜੀ, ਹੋਲੀਡੇ ਵੀਕਐਂਡ, ਲੌਂਗ ਵੀਕਐਂਡ ਘੁੰਮ ਲਏ ਵਧੀਆ। ਚਲੋ, ਆਹ ਬਹੁਤ ਸੋਹਣਾ ਲੱਗਦਾ ਮੈਨੂੰ ਗੇਟ ਜਾ, ਰੋਜ਼ ਗਾਰਡਨ ਦੀ ਯਾਦ ਕਰਾ ਦਿੰਦਾ ਉਰੇ ਤੇ ਆਹ ਗੇਟ। ਹਾਂ,
ਫੜ ਲਓ, ਫੜ ਲਓ, ਫੜ ਲਓ,
ਗਰਦਨ ਕਾਹਤੇ ਸਿੱਟੀ ਪਿੱਛੇ ਨੂੰ ਹੈ?
ਫੜ ਲਓ, ਫੜ ਲਓ।
ਏ ਝੂਟੇ ਮਾਟੇ ਲਾਉਂਦਾ ਬਾਈ, ਝੂਟੇ ਮਾਟੇ।
ਹੋ ਜੇ ਨਾ। ਏ ਫੜ ਲਓ, ਫੜ ਲਓ, ਫੜ ਲਓ।